ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਬਿਲਕੁਲ ਹੀ ਨਾਲ ਆ ਪਿੰਡ ਮੇਰਾ। ਲਾਗੇ ਛਾਗੇ ਜਿਹੜੇ ਪਿੰਡ ਆ ਸਾਡੇ ਉਹ ਜਿਵੇਂ ਗਿੱਲਪੱਤੀ ਆ ਗਿਆ, ਆਦਰਸ਼ ਨਗਰ ਆ ਗਿਆ, ਬੁਢਲਾਡੇ ਵਾਲਾ ਆ ਗਿਆ, ਦਿਆਉਣ ਆ ਗਿਆ, ਬਹਿਮਨ ਦੀਵਾਨਾ ਆ ਗਿਆ ਨਾ। ਜਿਹੜੀਆਂ ਭੈਣਾਂ ਕਈ ਵਾਰੀ ਕਈ ਦੁਕਾਨ 'ਤੇ ਨਹੀਂ ਆਈਆਂ ਹੁੰਦੀਆਂ, ਤਾਂ ਜਦੋਂ ਵੀ ਆਉਣਾ ਫੋਨ ਕਰਕੇ ਆਉਣਾ। ਜਿਹੜੀਆਂ ਭੈਣਾਂ ਨੇ ਘਰੇ ਬਹਿ ਕੇ ਵੀ ਫੋਨ 'ਤੇ ਕੱਪੜਿਆਂ ਦਾ ਔਡਰ ਦੇਣਾ, ਉਹ ਫੋਨ ਕਰਕੇ, ਜੇ ਫੋਨ ਨਹੀਂ ਚੱਕਿਆ ਜਾਂਦਾ ਤਾਂ ਨੀਚੇ WhatsApp number ਚੱਲਿਆ ਤੇ ਬੋਲ ਕੇ ਭੇਜ ਦਿਆ ਕਰੋ ਬਾਈ ਜਦੋਂ ਵੀ ਫ੍ਰੀ ਹੋਏ ਕਾਲ ਲਾ ਲਿਓ ਸਾਨੂੰ, ਅਸੀਂ ਕੱਪੜਿਆਂ ਦਾ ਆਰਡਰ ਦੇਣਾ। ਜਿਵੇਂ ਦੀਵਾਲੀ ਨੇੜੇ ਆ ਰਹੀ ਆ, ਅੱਜ ਆਪਾਂ ਜਿਹੜੀ ਵੀਡੀਓ ਪਾ ਰਹੇ ਹਾਂ ਇਹ ਮਿਤੀ 21/9/2025 ਨੂੰ ਪਾ ਰਹੇ ਹਾਂ। ਤੇ ਜਿਹੜੀਆਂ ਭੈਣਾਂ ਨੇ ਦੁਸਹਿਰੇ 'ਤੇ ਕੱਪੜੇ ਕੋਈ ਦੇਣੇ ਹੁੰਦੇ ਪੰਜ ਕਾਪੜੀ ਵਗੈਰਾ, ਉਹ ਵੀ ਜਲਦੀ ਆਰਡਰ ਦਿਓ। ਜਿਹੜੀਆਂ ਭੈਣਾਂ ਨੇ ਦੀਵਾਲੀ 'ਤੇ ਆਰਡਰ ਦੇਣਾ ਉਹ ਵੀ ਜਲਦੀ ਦੇ ਦਿਓ, ਕਿਉਂਕਿ 4-5 ਦਿਨ ਬਾਅਦ ਅੱਜ ਸ਼ਰਾਧ ਖਤਮ ਹੋ ਗਏ ਤੇ ਹੁਣ ਜ਼ਿਆਦਾ ਭੀੜ ਹੋਣ ਲੱਗ ਜੂਗੀ। ਫਿਰ ਕੱਪੜੇ ਕਿਉਂਕਿ ਧੋਣੇ ਵੀ ਹੁੰਦੇ ਆ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਕਾਟਨ ਦੇ ਕੱਪੜੇ ਹੁੰਦੇ ਆ ਜ਼ਿਆਦਾਤਰ, ਉਹ ਫਿਰ 10 ਘੰਟੇ ਭਿਉਂ ਕੇ ਰੱਖਣੇ ਪੈਂਦੇ ਆ, ਫਿਰ ਸੁਕਾਉਣ ਤੋਂ ਬਾਅਦ ਪ੍ਰੈਸ ਮਾਰਨੇ ਪੈਂਦੇ, ਫਿਰ ਕੱਟੇ ਜਾਂਦੇ ਆ। ਤਾਂ ਕਰਕੇ ਕਹਿਣਾ ਵੀ ਕੱਪੜੇ ਜਿੰਨਾ ਵੀ ਭੈਣਾਂ ਨੇ ਭਰਾਵਾਂ ਦੇ ਸਿਲਾਈ ਕਰਾਉਣੇ ਆ ਉਹ ਟਾਈਮ ਸਿਰ ਦਿਓ ਤਾਂ ਕਿ ਤੁਹਾਨੂੰ ਟਾਈਮ ਸਿਰ ਮਿਲ ਸਕਣ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਲੇਡੀਜ਼ ਪਲਾਜੋ ਦਾ ਫੁੱਲ ਲਾਸਟਿਕ ਵਾਲੇ ਦਾ, ਹਨਾ। ਮੈਂ ਵਾਰੀ-ਵਾਰੀ ਕਹਿਣਾ ਹੁੰਦਾ ਭੈਣਾਂ ਨੂੰ ਵੀ ਕਿਤੇ ਵੀ ਤੁਹਾਨੂੰ ਦਿੱਕਤ ਆਉਂਦੀ ਨਾ ਮੈਨੂੰ ਦੱਸ ਦਿਆ ਕਰੋ ਬਾਈ ਆਹ ਚੀਜ਼ ਦੀ ਦਿੱਕਤ ਆਉਂਦੀ ਸਾਨੂੰ, ਪਜਾਮਾ ਅੰਦਰ ਨੂੰ ਚੜ੍ਹਦਾ ਜਾਂ ਲਾਸਟਿਕ ਟਾਈਟ ਪੈ ਜਾਂਦੀ ਆ ਜਾਂ ਲਾਸਟਿਕ ਖੁੱਲ੍ਹੀ ਪੈ ਜਾਂਦੀ ਆ, ਕਿੰਨੇ ਲੱਕ ਨੂੰ ਕਿੰਨੀ ਲਾਸਟਿਕ ਪਾਉਣੀ ਆ। ਤੁਸੀਂ ਸਵਾਲ ਜਵਾਬ ਲਾਜ਼ਮੀ ਕਰਿਆ ਕਰੋ ਤਾਂ ਕਿ ਉਹ ਅਗਲੀ ਵੀ ਵੀਡੀਓ ਦੇ ਵਿੱਚ ਸ਼ੇਅਰ ਉਹ ਚੀਜ਼ ਹੋ ਸਕੇ, ਠੀਕ ਆ। ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਉਂਦੀਆਂ ਜਾਂ ਜਿਹੜੀ ਚੀਜ਼ ਵੀ ਤੁਸੀਂ ਸਿੱਖਣੀ ਆ ਉਹ ਲਾਜ਼ਮੀ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਵਿੱਚ ਲਿਖਿਆ ਕਰੋ। ਬਾਕੀ ਜੇ ਕਿਸੇ ਭੈਣ ਨੂੰ ਕੋਈ ਜ਼ਿਆਦਾ ਦਿੱਕਤ ਹੁੰਦੀ ਉਹ ਫੋਨ 'ਤੇ ਪੁੱਛ ਸਕਦੇ ਹੋ, ਫੋਨ 'ਤੇ ਗੱਲਬਾਤ ਵੀ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਕੋਈ ਕੰਮ ਦੇ ਰਿਲੇਟਡ ਗੱਲ ਕਰਨੀ ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ, ਜੇ ਕੋਈ ਕੱਪੜਿਆਂ ਦਾ ਆਰਡਰ ਦੇਣਾ ਉਹ ਦਿਨੇ ਫੋਨ ਕਰ ਸਕਦੇ ਹੋ। ਬਾਕੀ WhatsApp 'ਤੇ ਮੈਸੇਜ ਜਿੰਨੇ ਮਰਜ਼ੀ ਭੇਜ ਦਿਆ ਕਰੋ ਦਿਨੇ, ਉਹਦੀ ਕੋਈ ਦਿੱਕਤ ਨਹੀਂ, ਜਦੋਂ ਮੇਰਾ ਟਾਈਮ ਲੱਗਦਾ ਮੈਂ ਉਹਦਾ ਜਵਾਬ ਦੇ ਦਿੰਦਾ। ਤੇ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇੱਕ ਵਾਰੀ ਨਾਪ ਦੇਖ ਲਓ, ਜਿਹੜੀ ਲੰਬਾਈ ਹੈ ਇਸ ਭੈਣ ਦੀ ਉਹ 36.5 ਆ, ਮੂਹਰੀ ਹੈਗੀ 8 ਇੰਚ, ਯਾਨੀ ਕਿ ਕੁੱਲ ਹੋ ਗਈ ਕਿੰਨੀ 16। ਪੱਟ ਹੈਗਾ 13.5 ਯਾਨੀ ਕਿ 27 ਇੰਚ, ਅਗਲੀ ਝੋਲੀ 11.5, ਬੈਕ ਝੋਲੀ 15, ਪਲਾਜੋ ਤੋਂ ਨਾਪ ਲੈਤਾ ਹੋਇਆ ਹੈਗਾ, ਠੀਕ ਆ ਜੀ। ਤੇ ਜਿਹੜੀ ਇਸ ਭੈਣ ਦੀ ਕਮਰ ਆ ਉਹ ਮੈਂ ਲਿਖਣੀ ਭੁੱਲ ਗਿਆ, ਇਹਦੀ ਕਮਰ ਮੈਨੂੰ ਯਾਦ ਆ, 34.5 ਇੰਚ ਕਮਰ ਆ ਇਹਨਾਂ ਦੀ, ਠੀਕ ਆ। ਤੇ ਜੇ ਕਮਰ ਤੋਂ ਆਪਾਂ ਲਾਸਟਿਕ ਮਿਣ ਕੇ ਪਾਉਣੀ ਤੇ ਕਿਵੇਂ ਪਾਉਣੀ ਆ, ਜਿੰਨੀ ਕਮਰ ਹੋਵੇ, ਠੀਕ ਆ, ਉਦੋਂ 6 ਇੰਚ ਘੱਟ ਕਰਕੇ ਪਾ ਦਿਓ ਤਾਂ ਤੁਹਾਡੀ ਲਾਸਟਿਕ ਜਿਹੜੀ ਬਿਲਕੁਲ ਸਹੀ ਆਊਗੀ। ਤੇ ਲਾਸਟਿਕ ਮੈਂ ਤੁਹਾਨੂੰ ਦੱਸ ਦਿਆਂ, ਹਰ ਇੱਕ ਵੀਡੀਓ 'ਚ ਮੈਂ ਦੱਸਦਾ ਵੀ ਜਿਹੜਾ ਮਟੀਰੀਅਲ ਲੈਣਾ ਹੁੰਦਾ ਉਹ ਵਧੀਆ ਲਿਆ ਕਰੋ। ਲਾਸਟਿਕ ਹੁੰਦੀ ਹੈ ਮਗੀਬਾ ਦੀ, ਵਧੀਆ ਨੀਲੀ ਵਾਲੀ, ਹੈ ਨਾ, ਮਗੀਬਾ ਦੀ ਲਾਸਟਿਕ ਲੈਣੀ ਵਧੀਆ ਵਾਲੀ, ਮੈਕਸਿਮਮ ਕਹਿੰਦੇ ਉਹਨੂੰ, ਠੀਕ ਆ ਉਹ ਚੀਜ਼। ਤੇ ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ, ਕੋਈ ਟੇਲਰ ਮਟੀਰੀਅਲ ਲੈਣਾ ਹੁੰਦਾ ਉਹ ਮੈਂ ਤੁਹਾਨੂੰ ਨੰਬਰ ਲੈ ਲਿਆ ਕਰੋ ਦੁਕਾਨ ਵਾਲਿਆਂ ਦਾ ਬਈ ਕਿੱਥੋਂ ਸਹੀ ਮਾਲ ਮਿਲਦਾ, ਕੋਈ ਰੀਲਾਂ ਹੋਣਗੀਆਂ, ਜਿਵੇਂ ਵਾਰ-ਵਾਰ ਮੈਂ ਕਹਿੰਦਾ ਨਾ, ਰੀਲਾਂ ਦਾ ਜਿਹੜਾ ਡੱਬਾ ਉਹ ਆਪਾਂ ਨੂੰ 360 ਰੁਪਏ ਦਾ ਪੈਂਦਾ, ਵਧੀਆ ਜਿਹੜੀ ਪੱਕੀ ਰੀਲ ਹੁੰਦੀ ਆ। ਜਿਹੜੀਆਂ ਭੈਣਾਂ ਨੇ ਇਕੱਠਾ ਡੱਬਾ ਲੈਣਾ ਹੁੰਦਾ ਉਹ ਤੁਸੀਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਨਹੀਂ ਪਤਾ ਲੱਗਦਾ ਵੀ ਕਿੱਥੋਂ ਮਿਲਦਾ ਹਨਾ, ਤਾਂ ਉਹ ਮੇਰੇ ਤੋਂ ਐਡਰੈਸ ਵੀ ਲੈ ਲਿਆ ਕਰੋ। ਲਗਭਗ ਗਾਂਧੀ ਮਾਰਕੀਟ 'ਚੋਂ ਇਹ ਮਾਲ ਮਿਲ ਜਾਂਦਾ, ਹਾਥੀਆਂ ਵਾਲੇ ਮੰਦਰ ਕੋਲ ਮਾਲ ਮਿਲ ਜਾਂਦਾ ਇਹ, ਠੀਕ ਆ ਜੀ। ਸਪੇਡ ਪੋਲੀ ਦੀ ਰੀਲ ਤੁਸੀਂ ਲੈ ਸਕਦੇ ਹੋ, ਜਿਵੇਂ ਵਰਧਮਾਨ, ਇਹ ਦੋਨੇ ਕੰਪਨੀ ਰੀਲਾਂ, ਪੂਰਾ ਪੱਕਾ ਧਾਗਾ ਹੁੰਦਾ, ਇਹ ਪੂਰਾ ਫੁੱਲ ਸੂਟ ਬਣਦਾ ਹੈਗਾ, ਠੀਕ ਆ। ਤਾਂ ਆਜੋ ਆਪਾਂ ਹੁਣ ਕਰਦੇ ਹਾਂ ਸ਼ੁਰੂ ਇਹਨੂੰ। ਪਹਿਲਾਂ ਕੱਪੜਾ ਮਿਣਾਂਗੇ ਆਪਾਂ ਕਿੰਨਾ ਹੈ। ਪੁੱਠਾ ਕਰਕੇ ਮੈਂ ਕੱਪੜਾ ਵਿਛਾਇਆ ਹੋਇਆ ਧੋ ਕੇ, ਆ ਦੇਖੋ, ਠੀਕ ਹੈ, ਸਿੱਧਾ ਪਾਸਾ ਅੰਦਰ ਆ। ਗੀਜ਼ਾ ਕਾਟਨ ਦਾ ਇਹ ਜਿਹੜਾ ਪਲਾਜੋ ਹੈਗਾ। ਲਓ ਜੀ, ਆਪਾਂ ਇਹਤੇ ਚੰਗੀ ਤਰ੍ਹਾਂ ਦੁਬਾਰੇ ਪ੍ਰੈਸ ਮਾਰ ਕੇ ਸੈੱਟ ਕਰਾਂਗੇ। ਜਦੋਂ ਵੀ ਕੱਪੜਾ ਧੋਣਾ ਆਪਾਂ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਫਿਰ ਵਿਛਾ ਲੈਣਾ। ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਢਾਂਗੇ, ਉਦੋਂ ਪਹਿਲਾਂ ਆਪਾਂ ਕੱਪੜਾ ਮਿਣਨਾ ਕਿੰਨਾ। ਦੇਖੋ ਮੈਂ ਤੁਹਾਨੂੰ ਮਿਣ ਕੇ ਦਿਖਾ ਰਿਹਾ ਕੱਪੜਾ ਕਿਵੇਂ ਮਿਣਨਾ, ਠੀਕ ਆ। ਇੱਥੋਂ ਮੈਂ ਲੈ ਕੇ ਇਸ ਪਾਸੇ ਆ ਇੱਥੇ ਕਿੰਨਾ ਹੋ ਗਿਆ? 39, ਯਾਨੀ ਕਿ 100 ਤੇ ਮੀਟਰ ਹੋ ਗਿਆ। ਇੱਥੇ ਕਿੰਨਾ ਹੋ ਗਿਆ? 130। ਇਹ ਕੱਪੜਾ ਜਿਹੜਾ ਆਪਣੇ ਕੋਲੇ 130 ਹੈ ਇਸ ਭੈਣ ਦਾ, ਠੀਕ ਆ। ਤੇ ਜੇ ਪੂਰਾ ਫੀਤਾ ਹੋ ਫਿਰ ਕਿੰਨਾ ਕੱਪੜਾ ਹੋ ਜਾਂਦਾ? ਫਿਰ 1.5 ਮੀਟਰ ਹੋ ਜਾਂਦਾ, ਠੀਕ ਆ ਜੀ। ਨਾਲ ਨਾਲ ਉਹ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਇਹਨਾਂ ਨੇ, ਤਾਂ ਕਰਕੇ ਆਪਾਂ ਨਾਲ ਨਾਲ ਕੱਪੜਾ ਵੀ ਮਿਣਨਾ ਦੱਸਦੇ ਹਾਂ। ਤੇ ਜਿਹੜੀਆਂ ਭੈਣਾਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਨਾ ਕੰਮ, ਭੈਣ ਬਣ ਕੇ ਉਹ ਦੱਸ ਦਿਆ ਕਰੋ, ਤਾਂ ਕਿ ਅਗਲੀ ਵੀਡੀਓ ਤੁਹਾਡੇ ਕੰਮ ਦੀ ਹੋਵੇ, ਵੀ ਬਰੀਕੀ ਦੇ ਵਿੱਚ ਸਮਝਾ ਸਕਾਂ ਮੈਂ। ਵੀ ਜਿਹੜੀਆਂ ਭੈਣਾਂ ਨੇ ਬਿਲਕੁਲ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ ਉਹ ਮੈਨੂੰ ਦੱਸ ਦਿਆ ਕਰੋ ਬਈ ਥੋੜ੍ਹਾ ਜਿਹਾ ਬਰੀਕੀ ਦੇ ਵਿੱਚ ਸਮਝਾਓ ਸਾਨੂੰ, ਅਸੀਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਕੀਤਾ ਹਨਾ। ਤਾਂ ਜਿਹੜੀਆਂ ਭੈਣਾਂ ਨੂੰ ਕੋਈ ਚੈਨਲ ਸਬਸਕ੍ਰਾਈਬ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਉਹ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹ 'ਤੇ ਬੋਲ ਕੇ ਭੇਜ ਦਿਆ ਕਰੋ ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਅਸੀਂ ਸਿਲਾਈ ਤੇ ਕਟਾਈ ਦੋਨੇ ਚੀਜ਼ਾਂ ਸਿੱਖਣੀਆਂ, ਬਿਲਕੁਲ ਫ੍ਰੀ ਸੇਵਾ। ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਕੋਈ ਪੈਸੇ ਹੋਣਗੇ ਹਨਾ, ਸਿਲਾਈ ਜਾਂ ਕਟਾਈ ਸਿਖਾਉਣ ਦੀ ਬਿਲਕੁਲ ਫ੍ਰੀ ਸੇਵਾ, ਆਨਲਾਈਨ ਆਪਣੀ ਸਰਵਿਸ ਆ। ਬਾਕੀ ਜੇ ਕਿਸੇ ਭੈਣ ਨੇ ਫੋਨ 'ਤੇ ਗੱਲਬਾਤ ਕਰਨੀ ਹੁੰਦੀ ਆ, ਕਈ ਵਾਰੀ ਕੋਈ ਜ਼ਰੂਰੀ ਹੁੰਦੀ ਆ, ਫਿਰ ਫੋਨ ਲਾ ਲਿਆ ਕਰੋ, ਨਹੀਂ ਸ਼ਾਮ ਨੂੰ 8 ਵਜੇ ਤੋਂ ਬਾਅਦ। ਲਓ ਜੀ, ਆਪਾਂ ਇੱਥੋਂ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਇਹਦੀ ਕੰਨੀ ਕੱਢ ਹੀ ਦਿੰਦੇ ਹਾਂ ਹਨਾ, ਤਾਂ ਕਿ ਖਿੱਚ ਵਗੈਰਾ ਜਿਹੜੀ ਮਾਰਦੀ ਉਹ ਨਾ ਮਾਰੇ। ਸਾਰੀ ਕੰਨੀ ਆਪਾਂ ਨੇ ਕੱਢਣੀ। ਲਓ ਜੀ, ਕੰਨੀ ਆਪਾਂ ਨੇ ਕੱਢਤੀ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਸਕੇਲ ਕਰ ਲਾਂਗੇ ਕੱਪੜੇ ਨੂੰ। ਇਹ ਠੀਕ ਆ, ਬਿਲਕੁਲ ਸਿੱਧਾ ਹੋ ਗਿਆ। ਹੁਣ ਇੱਥੋਂ ਫੱਟੀ ਜਿਹੜੀ ਲਾਉਣੀ ਆ ਆਪਾਂ ਨੇ 2 ਇੰਚ ਇਸ ਤਰ੍ਹਾਂ ਲਾਉਣੀ ਆ, ਦੇਖੋ ਇਹ ਆ ਦੇਖੋ, ਠੀਕ ਆ, ਐਂ। ਲਓ ਜੀ, ਲਗਭਗ ਕਿੰਨੀ ਹੋ ਗਈ? 0.75 ਇੰਚ ਡਾਊਨ। ਹੁਣ ਫੁੱਲ ਇਲਾਸਟਿਕ ਵਾਲਾ ਪਲਾਜੋ ਇਹ, ਤੇ ਆਪਾਂ ਇੱਥੋਂ 2 ਇੰਚ ਛੱਡਣਾ ਹੈਗਾ। ਲਓ ਜੀ, ਇਹ ਕਾਹਦਾ ਛੱਡਿਆ ਆਪਾਂ? 2 ਇੰਚ ਇਲਾਸਟਿਕ ਦਾ।
ਦੋ ਬੈਲਟ ਵਾਲਾ ਕਰਨਾ ਪੂਰਾ, ਚੌੜੀ ਲਾਸਟਿਕ ਆ ਇਹ ਕਹਿੰਦੇ।
ਚੌੜੀ ਲਾਸਟਿਕ ਕਹਿੰਦੇ ਥੋੜੀ।
ਆਪਾਂ ਇਹਨਾਂ ਦੀ ਜਿਹੜੀ ਲਾਸਟਿਕ ਆ ਉਹ ਥੋੜੀ ਵੱਧ ਰੱਖਾਂਗੇ, 2.25 ਇੰਚ। ਇੱਕ ਤਾਂ ਹੁੰਦੀ ਆਪਣੀ 1.25 ਇੰਚੀ ਲਾਸਟਿਕ, ਇੱਕ ਉਸ ਤੋਂ ਵੀ ਚੌੜੀ ਹੁੰਦੀ ਹੈ ਲਾਸਟਿਕ, ਉਹ 1.5 ਇੰਚ ਵਾਲੀ ਹੁੰਦੀ ਹੈ, ਠੀਕ ਆ। ਤਾਂ ਇਹਨਾਂ ਨੇ ਉਹ ਪਵਾਉਣੀ ਹੈਗੀ। ਆਹ ਆਪਾਂ ਕਿੰਨਾ ਰੱਖ ਲਿਆ? 2.25। ਇੱਥੋਂ ਹੁਣ ਮਿਣ ਕੇ ਆਪਾਂ ਨੇ ਲੰਬਾਈ ਕਿੰਨੀ ਆ, ਦੇਖੋ ਲੰਬਾਈ ਆਪਣੀ ਹੈਗੀ 36.5। ਆਪਾਂ ਇੱਕ ਨਿਸ਼ਾਨ ਲਾਵਾਂਗੇ ਇੱਥੇ 36.5, ਇਹ ਆ 36.5, ਠੀਕ ਆ ਜੀ। ਤੇ ਆਪਾਂ 2.5 ਇੰਚ ਵੱਧ ਰੱਖਾਂਗੇ, 36.5, 37.5, 38.5 ਤੇ 39। ਜੇ ਤੁਹਾਨੂੰ ਐਂ ਲੱਗਦਾ ਬਾਅਦ 'ਚ ਕੱਪੜਾ ਸੁੰਗੜੂਗਾ, ਫਿਰ ਆਪਾਂ 3 ਇੰਚ ਵੱਧ ਰੱਖ ਸਕਦੇ ਹਾਂ। ਆਹ ਲਓ, ਪੱਟੀ ਜੇ ਚੌੜੀ ਕਰਨੀ ਤਾਂ ਵੀ ਕਈ ਵਾਰੀ ਭੈਣੋਂ ਐਂ ਹੁੰਦੇ ਪੱਟੀ ਸੋਹਣੀ ਲੱਗਦੀ, ਜਾਂ ਕੱਲ੍ਹ ਨੂੰ ਕੱਪੜਾ ਸੁੰਗੜ ਗਿਆ ਤਾਂ ਵੀ ਆਪਣੀ ਪੱਟੀ ਖੋਲ੍ਹ ਕੇ ਨੀਵਾਂ ਹੋ ਜਾਂਦਾ ਪਲਾਜੋ, ਹਨਾ। ਜਿਵੇਂ ਹੁਣ ਇਹਨੇ ਝੋਲੀ ਅਗਲੀ 11.5, ਜੇ ਤੁਹਾਨੂੰ ਇੱਧਰੋਂ ਦੋ ਤਰੀਕੇ ਹੁੰਦੇ ਆ, ਦੇਖੋ ਇੱਥੋਂ ਮਿਣ ਕੇ ਆਪਾਂ ਨੇ ਜਿਵੇਂ ਲੰਬਾਈ ਕਿੰਨੀ ਹੈ ਇਸ ਭੈਣ ਦੀ 36.5, 36.5 ਦੇ ਵਿੱਚੋਂ ਆਪਾਂ 11 ਕੱਢਣੇ। ਜਿਨ੍ਹਾਂ ਦਾ ਸਰੀਰ ਆ ਦੇਖੋ ਮੇਰੇ ਵਾਂਗੂ ਆ ਵੀ ਨਾ ਹੀ ਬਾਹਲੇ ਮੋਟੇ ਆ ਨਾ ਹੀ ਬਾਹਲੀਆਂ ਪਤਲੀਆਂ ਭੈਣਾਂ, ਉਹ ਤਾਂ ਤੁਸੀਂ 11 ਇੰਚ ਕੱਢ ਸਕਦੇ ਹੋ ਲੰਬਾਈ ਚੋਂ। ਜੇ ਕੋਈ ਥੋੜ੍ਹੀ ਜਿਹੀ ਭੈਣ ਭਾਰੀ ਆ ਮੇਰੇ ਤੋਂ ਤਾਂ 11.5, ਆਪਾਂ ਹੁਣ ਇਹਨਾਂ ਨੂੰ 11.5 ਕੱਢਾਂਗੇ। 36.5, 26.5, 25.5, 25 ਦੇ ਨਿਸ਼ਾਨ ਲਾ ਕੇ ਦਿਖਾਉਣਾ, ਯਾਨੀ ਕਿ 11.5 ਘੱਟ ਹੋ ਗਿਆ। ਇਹ ਆ ਲਓ, ਇੱਥੋਂ ਫੱਟੀ ਲਾਉਣੀ ਆ ਆਪਾਂ ਨੇ ਇਸ ਤਰ੍ਹਾਂ। ਇੱਥੋਂ ਮਿਣ ਕੇ ਦੇਖ ਲਿਆ ਕਰੋ ਵੀ ਕਿੰਨੀ ਝੋਲੀ ਬਣ ਕੇ ਤਿਆਰ ਹੈ ਜੀ, ਆ ਲਓ, ਠੀਕ ਆ। ਤੇ ਜਿਹੜੀ ਇਸ ਭੈਣ ਦੀ ਝੋਲੀ ਆ ਉਹ ਬਣ ਕੇ ਲਗਭਗ ਜ਼ਿਆਦਾ ਰਹਿ ਰਹੀ ਆ ਇਸ ਤਰ੍ਹਾਂ। ਤਾਂ ਆਪਾਂ ਨੂੰ ਕਿੰਨੀ ਚਾਹੀਦੀ ਆ? 11.5। ਆਪਾਂ ਇੱਥੋਂ ਪੂਰਾ 13 ਰੱਖ ਲਾਂਗੇ ਇਹ ਇਸ ਤਰ੍ਹਾਂ। ਇਹ ਥੋੜ੍ਹੀ ਫੱਟੀ ਉੱਪਰ ਕਰਾਂਗੇ ਆਪਾਂ, ਆ ਲਓ, ਠੀਕ ਆ। ਲਓ ਜੀ, ਹੁਣ ਆਪਾਂ ਦੁਬਾਰੇ ਮਿਣ ਕੇ ਵੇਖਾਂਗੇ ਵੀ ਕਿੰਨੇ ਇੰਚ ਤੇ ਇਹਦੀ ਝੋਲੀ ਦਾ ਨਿਸ਼ਾਨ ਲੱਗਿਆ। ਮਾੜੀ ਮੋਟੀ ਵੱਧ ਘੱਟ ਝੋਲੀ ਚੱਲ ਜਾਂਦੀ ਹੁੰਦੀ ਆ। ਲਓ ਜੀ, ਆਪਾਂ ਨਿਸ਼ਾਨ ਚੱਕ ਲਏ ਨਾ ਹੁਣ ਦੋਨੇ। ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾਉਣਾ ਜਿਹੜੀ ਇਸ ਭੈਣ ਦੀ ਝੋਲੀ ਆ ਕਿੰਨੀ ਆ ਰਹੀ ਹੈ। 36.5, 26.5, 25.5, ਤਾਂ ਜਿਹੜੀ ਇਹਨਾਂ ਦੇ ਉਹੀ 11.5 ਇੰਚ ਘੱਟ ਹੋ ਗਈ ਝੋਲੀ, ਠੀਕ ਆ। ਜਿਹੜੀ ਮੈਂ ਤੁਹਾਨੂੰ ਦੱਸਿਆ ਸੀ 11.5 ਇੰਚ ਵਾਲੀ, ਠੀਕ ਆ। ਆਹ ਦੇਖੋ 36.5 ਲੰਬਾਈ ਹੈ ਨਾ, 36.5, 10 ਕੱਢੇ 26.5 ਰਹਿ ਗਏ, 1 ਇੰਚ ਹੋਰ ਕੱਢਤਾ 25.5 ਰਹਿ ਗਏ ਤੇ ਅੱਧਾ ਇੰਚ ਆਪਾਂ ਹੋਰ ਕੱਢ ਲਿਆ। ਯਾਨੀ ਕਿ ਜੇ ਕੋਈ ਭੈਣ ਥੋੜ੍ਹੀ ਭਾਰੀ ਹੈ, ਥੋੜ੍ਹੀ ਜਿਹੀ ਵੀ ਮੀਡੀਅਮ ਜਿਹੀ ਆਪਾਂ ਕਹੀਏ, ਉਹਨਾਂ ਦੀ 11.5। ਜੇ ਕੋਈ ਭੈਣ ਜ਼ਿਆਦਾ ਭਾਰੀ ਹੈ ਤਾਂ ਆਪਾਂ ਇੱਥੋਂ ਲੰਬਾਈ ਚੋਂ 12 ਇੰਚ ਘੱਟ ਕਰ ਸਕਦੇ ਹਾਂ, ਫਿਰ ਝੋਲੀ ਸਹੀ ਆ ਜਾਊਗੀ। ਜੇ ਸਮਝ ਲੱਗਦੀ ਆ ਤਾਂ ਵੀ ਦੱਸ ਦਿਆ ਕਰੋ, ਜੇ ਨਹੀਂ ਲੱਗਦੀ ਤਾਂ ਵੀ ਦੱਸ ਦਿਆ ਕਰੋ। ਜੇ ਕਿਸੇ ਭੈਣ ਨੇ ਕਈ ਵਾਰੀ ਪਲਾਜੋ ਕੱਟਣਾ, ਸਰੀਰ ਦੀ ਭਾਰੀ ਆ, ਉਹ ਕੱਟਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾ ਲਿਆ ਕਰੋ ਜਾਂ WhatsApp 'ਤੇ ਮੈਸੇਜ ਭੇਜ ਕੇ ਮੈਨੂੰ ਪੁੱਛ ਲਿਆ ਕਰੋ ਕਿ ਬਈ ਮੇਰਾ ਇੰਨਾ ਕੁ ਸਾਈਜ਼ ਆ, ਮੈਂ ਕਿੰਨੀ ਝੋਲੀ ਰੱਖਾਂ। ਅਤੇ ਸਭ ਤੋਂ ਜ਼ਰੂਰੀ ਕੰਮ ਮੈਂ ਕਹਿਣਾ ਹੁੰਦਾ ਭੈਣਾਂ ਨੂੰ ਵੀ ਆਹ ਲੱਕ ਆ ਦੇਖੋ, ਐਵੇਂ ਮੈਨੂੰ ਲੱਕ ਮਿਣ ਕੇ ਲਾਜ਼ਮੀ ਦੱਸ ਦਿਆ ਕਰੋ, ਜਿਵੇਂ ਮੇਰਾ ਲੱਕ ਆ ਨਾ 35, ਠੀਕ ਆ, ਆਹ ਚੀਜ਼ ਜ਼ਰੂਰ ਮਿਣਿਆ ਕਰੋ। ਅਤੇ ਇੱਕ ਆਹ ਚੀਜ਼ ਹਿੱਪ ਇੱਥੋਂ ਕਿੰਨੀ ਆ, ਠੀਕ ਆ। ਜੇ ਕੋਈ ਭੈਣ ਤੁਹਾਡੇ ਕੋਲੇ ਆਪ ਆਉਂਦੀ ਆ ਚੱਲ ਕੇ, ਉਹਦੀ ਹਿੱਪ ਮਿਣ ਲਿਆ ਕਰੋ, ਆਹ ਚੀਜ਼ ਇੱਥੋਂ ਵੀ ਕਿੰਨੀ ਆ, ਹੈ ਨਾ। ਇਹ ਵੀ ਆਹ ਚੀਜ਼ ਜ਼ਿਆਦਾ ਭਾਰੀ ਹੁੰਦੀ ਹੈ, ਫਿਰ ਆਪਾਂ ਨੂੰ ਥੋੜ੍ਹਾ ਵੱਧ ਪਾਉਣਾ ਪੈਂਦਾ।
ਇੱਥੋਂ ਆਪਾਂ ਹੁਣ ਅੱਧਾ ਇੰਚ ਛੱਡਾਂਗੇ, ਆਹ ਸਾਰਿਆਂ ਦੀ ਛੱਡਣਾ ਆਪਾਂ ਨੇ। ਹੁਣ ਜਿਹੜਾ ਪੱਟ ਆ ਇਹਨਾਂ ਦਾ ਉਹ ਹੈਗਾ 27 ਇੰਚ, ਯਾਨੀ ਕਿ 13.5। ਆਪਾਂ ਇੱਥੋਂ ਕਿੰਨਾ ਪਾਵਾਂਗੇ? 26, 13 ਪਾਵਾਂਗੇ। ਘੱਟ ਕਿਉਂ ਪਾਇਆ ਤੁਹਾਨੂੰ ਉਹ ਵੀ ਕਾਰਨ ਦੱਸੂਗਾ। ਇੱਥੋਂ 2 ਤੋਂ 1 ਸੂਤ ਘੱਟ ਰੱਖ ਲਿਆ ਪਹਿਲਾਂ ਆਪਾਂ ਨੇ। ਲਓ ਜੀ, ਆਹ ਕਿੰਨਾ ਕੱਪੜਾ ਆਪਣੇ ਕੋਲ? 11.5। ਇੱਥੋਂ ਵੀ ਆਪਾਂ 11.5 ਰੱਖਾਂਗੇ। ਹੁਣ ਕਈ ਵਾਰੀ ਕਈ ਭੈਣਾਂ ਦਾ ਫੋਨ ਆਉਂਦਾ, ਬਾਈ ਤੁਸੀਂ ਕਿਸੇ ਕਿਸੇ ਦੇ ਤਾਂ ਇੱਥੋਂ ਹਿੱਸਾ ਕੱਢ ਲੈਂਦੇ ਹੋ ਨਾ, ਕਿਸੇ ਕਿਸੇ ਦੇ ਇੱਥੋਂ ਕੱਢਦੇ ਹੋ। ਮੈਂ ਉਹਨੂੰ ਦੱਸ ਦਿੰਦਾ ਵੀ ਜੇ ਕੱਪੜਾ ਆਪਣੇ ਕੋਲੇ ਵੱਧ ਹੋਵੇ ਫਿਰ ਤਾਂ ਆਪਾਂ ਹਿੱਸਾ ਇੱਥੋਂ ਕੱਢਣਾ ਹੁੰਦਾ ਗਾ, ਜ਼ਰੂਰੀ ਤੇ ਵੈਸੇ ਇੱਥੋਂ ਕੱਢਣਾ ਹੁੰਦਾ। ਦੇਖੋ ਜਿਵੇਂ 13.5 ਨਾ ਇੱਥੋਂ, ਤਾਂ ਆਪਾਂ ਇੱਥੋਂ ਵੀ 13.5 ਕਰ ਲਏ। ਜੇ ਆਪਣੇ ਕੋਲ ਕੱਪੜਾ ਬਾਹਲਾ ਥੋੜ੍ਹਾ ਹੈਗਾ ਫਿਰ ਆਪਾਂ ਨੂੰ ਇੱਥੋਂ ਦਾ ਹਿੱਸਾ ਕੱਢਣਾ ਪੈਂਦਾ। ਜਿਵੇਂ ਇੱਥੋਂ ਕਿੰਨਾ? 11.5, ਫਿਰ ਆਪਾਂ ਇੱਥੋਂ 11.5 ਕੱਢ ਲੈਂਦੇ ਹਾਂ, ਪਰ ਉਹਦੇ ਨਾਲ ਥੋੜ੍ਹਾ ਟੇਢਾ ਹੋ ਜਾਂਦਾ, ਕਰੀਜ਼ ਯਾਨੀ ਕਿ ਬਾਹਰ ਨੂੰ ਡਿੱਗਣ ਲੱਗ ਜਾਂਦੀ। ਜੇ ਆਪਣੇ ਕੋਲ ਕੱਪੜਾ ਹੈਗਾ ਤਾਂ ਤੁਸੀਂ ਆਹ ਕਰ ਲਿਆ ਕਰੋ ਇਸ ਤਰ੍ਹਾਂ, ਠੀਕ ਹੈ। ਇਸ ਨਿਸ਼ਾਨ ਤੋਂ ਪੱਟ ਵਾਲੇ ਤੋਂ 13.5, ਲਓ ਜੀ 13.5, 13.5 ਦਾ ਤੇ ਕਿੰਨਾ ਹੋ ਗਿਆ? 6.75। 13 ਦਾ ਤਾਂ ਹੋ ਗਿਆ 6.5 ਤੇ ਸਾਢੇ ਦਾ ਹੋ ਗਿਆ 6.75। ਤੇ ਮੂਹਰੀ ਜਿਹੜੀ ਹੈਗੀ ਇਸ ਭੈਣ ਜੀ ਉਹ ਹੈਗੀ 8 ਇੰਚ, ਯਾਨੀ ਕਿ 16 ਇੰਚ ਟੋਟਲ। ਇਹ ਆਹ 4 ਇੱਧਰੋਂ ਹੋ ਗਿਆ ਤੇ 4 ਹੀ ਹੋ ਗਿਆ ਇੱਧਰੋਂ, ਠੀਕ ਆ। ਜੇਕਰ ਤੁਹਾਡੇ ਸਮਝ ਲੱਗਦੀ ਹੈ, ਮੈਂ ਵਾਰ-ਵਾਰ ਕਹਿਣਾ ਤਾਂ ਵੀ ਮੈਨੂੰ ਦੱਸ ਦਿਆ ਕਰੋ, ਸੰਗਣਾ ਨਹੀਂ ਕਿਸੇ ਭੈਣ ਨੇ ਵੀ ਬਾਈ ਕੀ ਕਹੂਗਾ ਵੀ ਹਨਾ ਲੜੂਗਾ ਜਾਂ ਕੋਈ ਦਿੱਕਤ ਨਹੀਂ, ਗਲਤ ਨਾ ਕੱਟਿਆ ਕਰੋ, ਪੁੱਛ ਲਿਆ ਕਰੋ, WhatsApp 'ਤੇ ਮੈਸੇਜ ਭੇਜ ਦਿਆ ਕਰੋ, ਹਨਾ। ਮੇਨ ਗੱਲ ਆਪਣਾ ਜਿਹੜਾ ਮੁੱਦਾ ਸਿਖਾਉਣ ਦਾ ਤੁਹਾਨੂੰ ਵੀ ਤੁਸੀਂ ਸਿੱਖ ਸਕੋ। ਤੇ ਬਾਕੀ ਜੇ ਕਿਸੇ ਭੈਣ ਕੋਲ ਕੋਈ ਵਧੀਆ ਸੁਝਾਅ ਹੁੰਦਾ ਉਹ ਵੀ ਦਿਆ ਕਰੋ ਨਾਲ ਨਾਲ। ਜੇ ਕੋਈ ਭਰਾ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ ਤਾਂ ਉਹ ਵੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਵੀ ਬਾਈ ਆਪਾਂ ਹੋਰ ਵੀ ਵਧੀਆ ਇਸ ਤਰ੍ਹਾਂ ਸਿਖਾ ਸਕਦੇ ਹਾਂ, ਠੀਕ ਆ। ਤੇ ਜੇ ਕੋਈ ਭੈਣ ਕੋਈ ਪੁੱਛਣ ਆਉਂਦੀ ਆ ਜਾਂ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਤਾਂ ਲਾਜ਼ਮੀ ਦੱਸਿਆ ਕਰੋ, ਕੋਈ ਚੀਜ਼ ਲੁਕਾ ਛੁਪਾ ਕੇ ਨਾ ਰੱਖਿਆ ਕਰੋ। ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਹੁੰਦਾ ਭੈਣਾਂ ਨੂੰ ਵੀ ਤੇ ਭਰਾਵਾਂ ਨੂੰ, ਜੇ ਕਿਸੇ ਭਰਾ ਨੂੰ ਕੰਮ ਆਉਂਦਾ ਤਾਂ ਅੱਗੇ ਲਾਜ਼ਮੀ ਜਾਣਕਾਰੀ ਦਿਆ ਕਰੋ, ਠੀਕ ਆ ਜੀ। ਤਾਂ ਕਿਸੇ ਨੂੰ ਇਹ ਨਹੀਂ ਕਹਿਣਾ ਮੈਨੂੰ ਆਉਂਦਾ ਨਹੀਂ, ਹੈ ਨਾ, ਜਾਂ ਪੁੱਠੇ ਸਿੱਧੇ ਫੀਤੇ ਲਾ ਕੇ ਕਨਫਿਊਜ਼ ਨਹੀਂ ਕਰਨਾ ਹੈਗਾ। ਲਓ ਜੀ, ਆਪਾਂ ਸਿੱਧਾ ਨਿਸ਼ਾਨ ਲਾਉਣਾ ਇੱਥੋਂ, ਇਹ ਇਸ ਤਰ੍ਹਾਂ। ਜੇ ਆਹ ਤੁਹਾਡੇ ਤੋਂ ਗੋਲਾਈ ਨਹੀਂ ਪੈਂਦੀ ਤਾਂ ਐਂ ਲਾ ਲਿਆ ਕਰੋ ਨਿਸ਼ਾਨ ਨੂੰ, ਹਾਂਜੀ, ਠੀਕ ਹੈ। ਬਾਹਲਾ ਡੂੰਘਾ ਨਹੀਂ ਲਾਉਣਾ ਨਿਸ਼ਾਨ ਨੂੰ, ਬਸ ਆਹ ਚੀਜ਼ ਦਾ ਧਿਆਨ ਰੱਖਣਾ, ਵੱਧ ਤੋਂ ਵੱਧ ਇਹਨੂੰ ਤਿਰਛਾ ਰੱਖਿਆ ਕਰੋ ਇਸ ਤਰ੍ਹਾਂ। ਜਦੋਂ ਆਪਾਂ ਡੂੰਘਾ ਲਾਵਾਂਗੇ ਫਿਰ ਇਹ ਅੰਦਰ ਨੂੰ ਖਿੱਚ ਮਾਰਨ ਲੱਗ ਜਾਂਦਾ। ਹੁਣ ਆਪਾਂ ਸਕੇਲ ਫੱਟੀ ਦੇ ਨਾਲ ਇੱਥੋਂ ਧਰਾਂਗੇ ਇਹਨੂੰ। ਇੱਕ ਸੂਤ ਤੁਹਾਡੇ ਵਾਲੇ ਪਾਸੇ ਨੂੰ ਲਾਜ਼ਮੀ ਰੱਖਣਾ ਹੈਗਾ ਬਾਹਰ ਨੂੰ, ਇੱਧਰ ਨੂੰ, ਇੱਥੋਂ ਆਪਾਂ ਨੇ ਇਸ ਤਰ੍ਹਾਂ, ਠੀਕ ਆ। ਥੋੜ੍ਹੀ ਫੱਟੀ ਤਾਂਹ ਕੱਢ ਕੇ, ਲਓ, ਠੀਕ ਹੈ ਜੀ। ਹੁਣ ਜਦੋਂ ਆਪਾਂ ਆਹ ਫੱਟੀ ਨੂੰ ਐਂ ਘੁਮਾਉਣਾ, ਆਹ ਲਓ, ਠੀਕ ਆ, ਘੁੰਮ ਗਈ। ਹੁਣ ਬਸ ਇੱਥੋਂ ਐਂ ਕਰ ਲੈਣਾ। ਲਓ ਜੀ, ਆਹ ਨਿਸ਼ਾਨ ਲਾ ਲਿਆ ਆਪਾਂ। ਇਹ ਵੀ ਇੱਕ ਸੂਤ ਮੇਰੇ ਕੰਨੋਂ ਇੱਥੋਂ ਇੱਧਰ ਨੂੰ ਆ, ਠੀਕ ਆ, ਤੁਹਾਨੂੰ ਦਿਸ ਰਿਹਾ ਹੋਣਾ ਇੱਥੋਂ। ਲਓ ਜੀ, ਠੀਕ ਆ, ਇਸ ਨਿਸ਼ਾਨ ਦੇ ਨਾਲ ਆ ਕੇ ਆਪਾਂ ਮਿਲਾਤਾ। ਹੁਣ ਮੈਂ ਤੁਹਾਨੂੰ ਝੋਲੀ ਮਿਣ ਕੇ ਦਿਖਾਉਣਾ ਵੀ ਕਿੰਨੀ ਹੈ, ਕਿਉਂਕਿ ਆਪਣੇ ਹੱਥ ਵੱਸ ਹਜੇ ਕੱਪੜਾ ਹੈਗਾ। ਜੇ ਆਪਾਂ ਨੂੰ ਝੋਲੀ ਵੱਡੀ ਲੱਗੂ ਤਾਂ ਆਪਾਂ ਕੈਂਚੀ ਤਾਂਹ ਨੂੰ ਰੱਖ ਲਾਂਗੇ, ਛੋਟੀ ਲੱਗੂ ਤਾਂ ਥੱਲੇ ਨੂੰ ਕਰਦੇ ਹਾਂ। ਆਹ ਦੇਖੋ, ਐਂ ਮਿਣਨੀ ਹੁੰਦੀ ਝੋਲੀ ਇੱਥੋਂ, ਐਵੇਂ ਕਰਕੇ। ਤਾਂ ਝੋਲੀ ਇਹਨਾਂ ਦੀ ਆ ਰਹੀ ਹੈ 14 ਇੰਚ ਤੇ ਜਿਹੜੀ ਤਿਆਰ ਹੋ ਕੇ ਰਹਿ ਜੂਗੀ 12 ਇੰਚ, ਥੋੜ੍ਹੀ ਵੱਧ ਰਹੀ ਆ। ਆਪਾਂ ਉੱਪਰਲੇ ਨਿਸ਼ਾਨ ਤੇ ਕੱਟ ਦਿਆਂਗੇ ਜਿਹੜੀ ਝੋਲੀ, ਤਾਂ ਕਿ ਅਗਲੀ 11.5 ਰਹਿ ਜੇ ਤੇ ਬੈਕ ਝੋਲੀ 15 ਰਹਿ ਜੇ। ਠੀਕ ਆ, ਜ਼ਿਆਦਾ ਵੱਡੀ ਝੋਲੀ ਪਾਟੂਗੀ, ਜੇ ਜ਼ਿਆਦਾ ਛੋਟੀ ਝੋਲੀ ਨਹੀਂ ਨਾ ਖੜਦੀ ਤੇ ਵੱਡੀ ਝੋਲੀ ਪਾਟੂਗੀ। ਬਾਕੀ ਮੈਂ ਵਾਰ-ਵਾਰ ਬੇਨਤੀ ਕਰਦਾ ਭੈਣਾਂ ਨੂੰ, ਜੇ ਕਿਸੇ ਭਰਾ ਦੀ ਝੋਲੀ ਜ਼ਿਆਦਾ ਪਾਟਦੀ ਹੈ ਜਾਂ ਕੋਈ ਭੈਣ ਦੀ ਝੋਲੀ ਨਹੀਂ ਰਹਿੰਦੀ ਖੜਦੀ, ਤਾਂ ਇੱਥੇ ਮਿਣਨੀ ਪੈ ਜਾਂਦੀ ਆ। ਤੇ ਕਾਫੀ ਮੈਂ ਭੈਣਾਂ ਨੇ ਮੈਨੂੰ ਕਮੈਂਟ ਵੀ ਕੀਤਾ ਬਈ ਤੁਸੀਂ ਮਿਣਨੀ ਪਾ ਕੇ ਦਿਖਾਇਓ ਹਨਾ, ਜਦੋਂ ਵੀ ਹੁਣ ਬਣਾਇਆ ਨਾ ਪਲਾਜੋ, ਤਾਂ ਮੈਂ ਤੁਹਾਨੂੰ ਇਹਦੇ ਮਿਣਨੀ ਪਾ ਕੇ ਦਿਖਾਊਂਗਾ ਕਿਵੇਂ ਆਪਾਂ ਮਿਣਨੀ ਪਾ ਕੇ, ਉਹ ਮਿਣਨੀ ਦੀਂਹਦੀ ਨਹੀਂ, ਕੰਫਿਊਜ਼ ਨਹੀਂ ਹੋਣਾ ਵੀ ਮਿਣਨੀ ਦਿਸੂਗੀ, ਉਹ ਨੀਚੇ ਨੀਚੇ ਰਹਿ ਜਾਂਦੀ, ਫਿਰ ਉਹਦੇ ਨਾਲ ਝੋਲੀ ਨਹੀਂ ਕਦੇ ਪਾਟੂਗੀ ਹਨਾ। ਲਓ ਜੀ, ਹੁਣ ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਹਲਕਾ ਜਿਹਾ ਆਪਾਂ ਉੱਪਰ ਨੂੰ ਰੱਖ ਲਿਆ, ਠੀਕ ਆ। ਕੱਪੜਾ ਹਮੇਸ਼ਾ ਜਦੋਂ ਵੀ ਲੈਣੇ ਹੁੰਦੇ ਹੋ ਵਧੀਆ ਲਿਆ ਕਰੋ, ਲਾਜ਼ਮੀ ਜ਼ਰੂਰੀ ਹੁੰਦਾ ਗਾ। ਵਾਰ-ਵਾਰ ਮੈਂ ਬੇਨਤੀ ਕਰਦਾ ਕਿਉਂਕਿ ਆਪਾਂ ਆਪ ਹੀ ਕੱਪੜਾ ਪਾਉਣਾ ਹੁੰਦਾ ਗਾ। ਦੋ ਸੂਟਾਂ ਦੀ ਬਜਾਏ ਭਾਵੇਂ ਇੱਕ ਸੂਟ ਲੈ ਲਿਆ, ਵਧੀਆ ਲਿਆ ਕਰੋ ਹਨਾ। ਤੇ ਜਿਵੇਂ ਕੁੜਤੇ ਪਜਾਮੇ ਹੁਣ ਤੁਸੀਂ ਲੈਂਦੇ ਹੋ ਘਰੇ ਪਾਉਣ ਨੂੰ ਚਿੱਟੇ ਹਨਾ, ਵਧੀਆ ਆਉਣ ਜਾਣ ਵਾਲੇ, ਤਾਂ ਛੋਟੇ ਪਣੇ ਦਾ ਕਦੇ ਵੀ ਕੱਪੜਾ ਲੈਣਾ ਭੈਣਾਂ ਨੇ, ਇਹ ਚੀਜ਼ ਦਾ ਜ਼ਰੂਰ ਧਿਆਨ ਦੇਣਾ ਗਾ। ਕਈ ਵਾਰੀ ਜਿਵੇਂ ਗੀਜ਼ਾ ਕਾਟਨ ਹੁੰਦੀ ਆ, ਕੱਪੜਾ 5 ਮੀਟਰ ਆਪਾਂ ਲੈਂਦੇ, ਉਹ ਧੋਣ ਤੋਂ ਬਾਅਦ ਵੀ ਸੁੰਗੜਦਾ, ਫਿਰ ਜੋੜ ਜੱਪੇ ਬਹੁਤ ਪਾਉਣੇ ਪੈਂਦੇ ਆ। ਜਾਂ ਤਾਂ 5.5 ਲਿਆ ਕਰੋ ਜਾਂ ਵੱਡੇ ਪਣੇ ਦਾ 3.5 ਮੀਟਰ ਕੱਪੜਾ ਲੈ ਲਿਆ ਕਰੋ, ਨਾਲੇ ਉਹਦੀ ਕੁਆਲਿਟੀ ਵਧੀਆ ਹੁੰਦੀ ਵੱਡੇ ਪਣੇ ਦੀ ਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਕੱਪੜਾ ਕਿਤੋਂ ਵੀ ਤੁਸੀਂ ਲੈ ਸਕਦੇ ਹੋ, ਉਹਦੀ ਕੋਈ ਦਿੱਕਤ ਨਹੀਂ। ਹੁਣ ਆਪਾਂ ਇਹਨੂੰ ਪਾਸਾ ਲਾ ਦੇਣਾ, ਇਸ ਤਰ੍ਹਾਂ ਦੇਖਾਂਗੇ ਐਵੇਂ ਬਣਦਾ ਨਹੀਂ। ਮੈਂ ਤੁਹਾਨੂੰ ਇੱਕ ਤਰੀਕਾ ਹੋਰ ਦੱਸਿਆ ਹੋਇਆ, ਆਪਾਂ ਉਹ ਵੀ ਵਰਤ ਕੇ ਦਿਖਾਵਾਂਗੇ। ਇਹ ਕੱਪੜਾ ਘੱਟ ਸੀਗਾ, ਘੱਟੋ ਘੱਟ ਵੀ ਆਪਾਂ ਨੂੰ 1.5 ਮੀਟਰ ਚਾਹੀਦਾ ਹੁੰਦਾ ਪਲਾਜੋ ਬਣਾਉਣ ਵਾਸਤੇ ਜਾਂ ਪਜਾਮਾ ਬਣਾਉਣਾ ਹੈ ਨਾ ਜੈਂਟਸ। ਤਾਂ ਇਹਨਾਂ ਦਾ ਕੱਪੜਾ ਜਿਹੜਾ 1.30 ਸੀਗਾ, ਹੁਣ ਆਪਾਂ 1.30 ਦੇ ਵਿੱਚੋਂ ਜਿਹੜਾ ਪਲਾਜੋ ਕੱਟ ਰਹੇ ਹਾਂ, ਹੁਣ ਇੱਥੋਂ ਪਤਾ ਲੱਗ ਜੂ ਆਪਾਂ ਨੂੰ। ਠੀਕ ਆ, ਆਹ ਟੱਕ ਦਾ ਧਿਆਨ ਰੱਖਣਾ ਬਸ, ਮੈਂ ਤੁਹਾਨੂੰ ਵਾਰ-ਵਾਰ ਇਹ ਦੱਸਦਾ ਹੁੰਦਾ ਕਿ ਇੱਥੋਂ ਆਪਾਂ ਲਗਭਗ 2-3 ਸੂਤ ਛੱਡ ਕੇ, ਲਓ ਜੀ। ਜਿਹੜੀਆਂ ਜੇਬਾਂ ਉਹ ਇੱਥੋਂ ਜੋੜ ਪਾ ਕੇ ਨਿਕਲੇ ਹੋਣਗੇ। ਇੱਧਰੋਂ ਆਪਾਂ ਸਹੀ ਕਰ ਲਈਏ ਚੰਗੀ ਤਰ੍ਹਾਂ। ਲਓ ਜੀ, ਇੱਥੋਂ ਹੁਣ ਆਪਾਂ ਨੇ ਨਾ ਇੰਨਾ ਛੱਡਣਾ ਗਾ, ਠੀਕ ਹੈ। ਮੈਂ ਤੁਹਾਨੂੰ ਸਾਰੇ ਨਿਸ਼ਾਨ ਚੱਕ ਕੇ ਦਿਖਾ ਦੂੰਗਾ।
ਹੁਣ ਆਪਾਂ ਜਿਹੜਾ ਪੱਟ ਸੀਗਾ ਆਪਾਂ ਨੂੰ 13.5 ਚਾਹੀਦਾ ਸੀ ਤੇ ਆਪਣਾ ਕਿੰਨਾ ਸੀ? 13। ਹੁਣ ਬੈਕ ਤੋਂ ਆਪਾਂ ਵੱਧ ਪਾਵਾਂਗੇ, 3 ਇੰਚ ਪਾ ਲਿਆ। ਚਾਹੀਦਾ ਆਪਾਂ ਨੂੰ 2 ਇੰਚ ਸੀ ਨਾ ਪਾਉਣਾ ਇੱਥੋਂ। ਜਿਹੜਾ ਆਪਾਂ 2 ਇੰਚ ਪਾਉਣੇ ਹੁੰਦੇ, ਕਾਹਦਾ ਪਾਉਣੇ ਹੁੰਦੇ ਆ ਵੀ ਜਿਹੜਾ ਸਿਉਣਾ ਦੇ ਵਿੱਚ ਕੱਪੜਾ ਆਊਗਾ ਉਹਦਾ। ਆਪਾਂ ਇੱਥੋਂ ਸਿਉਣਾ ਦੇ ਵਿੱਚ 3 ਇੰਚ ਕੱਪੜਾ ਪਾ ਲਿਆ, 2 ਇੰਚ ਤਾਂ ਸਿਉਣਾ ਜਾਊਗਾ, ਜਿਹੜਾ 1 ਇੰਚ ਵੱਧ ਰੱਖਿਆ ਉਹ ਪੱਟ ਪੂਰਾ ਹੋ ਜੂ। ਉਹਦੇ ਨਾਲ ਕੀ ਹੈ, ਵੱਧ ਪਾਉਣ ਦਾ ਕਾਰਨ ਬੈਕ ਝੋਲੀ 15 ਰਹਿ ਜੂ ਆਪਣੀ। ਇੱਥੋਂ 2, ਇੱਥੋਂ ਵੀ 2, ਠੀਕ ਆ, ਇੱਥੋਂ 1.75, ਠੀਕ ਆ, ਫਿਰ ਝੋਲੀ 15 ਰਹੂਗੀ, ਨਹੀਂ ਤਾਂ ਨਹੀਂ। ਆ ਲਓ, ਇੱਥੋਂ ਕਿੰਨਾ ਰੱਖਣਾ? 1.5 ਇੰਚ, ਇਹ ਆ 1.5 ਇੰਚ। ਹੁਣ ਨਿਸ਼ਾਨ ਦੇਖੋ, ਆਪਾਂ ਨੇ ਇੱਥੋਂ ਬਿਲਕੁਲ ਸਿੱਧਾ ਨਹੀਂ ਲਾਉਣਾ, ਮੈਂ ਵਾਰ-ਵਾਰ ਹਰ ਇੱਕ ਵੀਡੀਓ 'ਚ ਦੱਸ ਦਿੰਦਾ, ਬਿਲਕੁਲ ਸਿੱਧਾ ਨਹੀਂ ਲਾਉਣਾ, ਇੱਥੋਂ ਥੱਲੇ ਨੂੰ ਉਤਾਰ ਲੈਣਾ, ਐਵੇਂ ਫੱਟੀ ਨੂੰ ਉਤਾਰ ਦੇਣਾ, ਇਹ ਆ, ਠੀਕ ਹੈ ਜੀ, ਹਲਕਾ ਜਿਹਾ ਥੱਲੇ ਨੂੰ ਇੱਥੋਂ, ਇਹ ਇਸ ਤਰ੍ਹਾਂ। ਤੇ ਇੱਥੋਂ ਜਿਹੜਾ ਆਪਾਂ ਨਿਸ਼ਾਨ ਲਾਉਣਾ ਬਿਲਕੁਲ ਸਿੱਧਾ ਐਵੇਂ, ਇਸ ਨਿਸ਼ਾਨ ਨੂੰ ਆ ਦੇਖੋ, ਇੱਧਰ ਦੀ ਕੈਮਰਾ ਮਾਰ ਦੂ, ਹਾਂ, ਇਸ ਨਿਸ਼ਾਨ ਨੂੰ ਇੱਥੋਂ ਲਓ ਜੀ। ਹੁਣ ਆਪਾਂ ਇੱਥੋਂ ਨਿਸ਼ਾਨ ਚੱਕਾਂਗੇ ਆਹ ਵਾਲਾ ਨਾ, ਇਸ ਤਰ੍ਹਾਂ। ਪਹਿਲਾਂ ਇੰਨਾ ਕੁ ਹਿੱਸਾ ਦਾ ਨਿਸ਼ਾਨ ਲਾ ਲਾਂਗੇ, ਇੱਥੋਂ ਆਰਾਮ ਦੇ ਨਾਲ ਜਿਵੇਂ ਜਿਵੇਂ ਨੀਚੇ ਜਾਂਦੇ ਜਾਵਾਂਗੇ ਆਪਾਂ ਉਵੇਂ ਉਵੇਂ ਸੈੱਟ ਕਰਦੇ ਜਾਵਾਂਗੇ। ਆਹ ਠੀਕ ਆ, ਇਸ ਤਰ੍ਹਾਂ। ਤੇ ਆਹ ਵਾਲੀ ਸ਼ੇਪ ਜਿਹੜੀ ਆਪਾਂ ਨੇ ਇਹਦੇ ਨਾਲ ਮੇਲ ਦੇਣੀ ਹੈ, ਡੂੰਘਾ ਨਹੀਂ ਲੈ ਕੇ ਇਹਨੂੰ, ਐਂ ਗੋਲ ਲੋਟ ਐਂ ਖੜਮੀ ਰੱਖਣੀ ਜਿਹੜੀ ਇਹਦੀ ਢਾਲ ਦੇਣੀ ਨਾ ਪਜਾਮੇ ਦੀ ਆਹ ਚੀਜ਼ ਇਸ ਤਰ੍ਹਾਂ। ਤਾਂ ਹੁਣ ਮੈਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ। ਇੱਕ ਨਿਸ਼ਾਨ ਰਹਿ ਗਿਆ ਸੀ ਆਪਣਾ ਚੱਕਣ ਵਾਲਾ, ਦੇਖੋ ਇੱਥੋਂ ਨਾ ਆਪਣੇ ਇੰਨਾ ਛੱਡ ਕੇ ਰੱਖਣਾ ਹੁੰਦਾ ਐਵੇਂ। ਇਹ ਕਿਉਂ ਰੱਖਦੇ ਆਪਾਂ? ਜਦੋਂ ਆਪਾਂ ਪਜਾਮਾ ਬਣਾਵਾਂਗੇ ਨਾ, ਇਹਨੂੰ ਸੈੱਟ ਕਰ ਲਿਆ ਕਰੋ ਐਂ ਕਰਕੇ, ਜਿੰਨਾ ਆਪਦੀ ਆਪ ਉੱਪਰ ਨਿਕਲਦਾ ਉੱਪਰ ਕੱਢ ਦੇਣਾ, ਜੇ ਥੱਲੇ ਨਿਕਲਦਾ ਥੱਲੇ। ਇਹ ਚੀਜ਼ ਦਾ ਧਿਆਨ ਰੱਖਣਾ ਵੀ ਆਹ ਚੀਜ਼ ਆਪਣੀ ਐਂ ਹੱਥ ਜਦੋਂ ਮਾਰਾਂਗੇ ਸੈੱਟ ਆਊਗੀ, ਠੀਕ ਹੈ ਜੀ। ਇਹ ਲਾਜ਼ਮੀ ਵੱਧ ਰੱਖਣਾ ਹੈ, ਜ਼ਰੂਰੀ ਹੈ। ਪਲਾਜੋ ਤੁਹਾਡਾ ਜਿਹੜਾ ਅੰਦਰ ਨੂੰ ਚੜ੍ਹਦਾ ਭੈਣਾਂ ਦਾ ਬਿਲਕੁਲ ਨਹੀਂ ਚੜੂਗਾ, ਜੇ ਭੈਣ ਦਾ ਕਿਸੇ ਦਾ ਫਿਰ ਵੀ ਪਲਾਜੋ ਉੱਪਰ ਨੂੰ ਚੜ੍ਹਦਾ ਤਾਂ ਲਾਜ਼ਮੀ ਦੱਸਿਆ ਕਰੋ, ਤਾਂ ਕਿ ਉਹਦਾ ਹੋਰ ਵੀ ਵਾਧੂ ਹੱਲ ਹੋ ਜਾਏਗਾ। ਇਹ ਆਹ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ ਮੈਂ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਬਾਹਰਲੇ ਪਾਸੋਂ ਕੱਟਾਂਗੇ। ਇੱਥੋਂ ਲੱਗ ਜਾਣਾ ਵੀ ਚੁੰਝ ਜੀ ਨਾ ਬਣੇ, ਹੈ ਨਾ, ਨੋਕ ਬਣ ਜਾਂਦੀ ਕਈ ਵਾਰੀ ਇੱਥੇ, ਨੋਕ ਨਹੀਂ ਬਣਨੀ ਚਾਹੀਦੀ ਆਪਣੀ ਇਹ ਇਸ ਤਰ੍ਹਾਂ।
ਇੱਥੇ ਰੋਕ ਕੇ ਸੂਤ ਭਰ ਬਾਹਰ ਨੂੰ, ਠੀਕ ਆ। ਹੁਣ ਆਪਾਂ ਮੋੜ ਕੇ ਦੇਖਾਂਗੇ। ਇਹ ਪਹਿਲਾਂ ਇੱਧਰੋਂ ਕੱਟ ਦਈਏ ਆਹ ਇੱਥੋਂ, ਠੀਕ ਆ ਜੀ। ਹੁਣ ਆਪਾਂ ਇੱਥੋਂ ਮੋੜ ਕੇ ਦੇਖਣਾ, ਬਿਲਕੁਲ ਸਹੀ ਆ ਰਿਹਾ। ਹਾਂ, ਬਿਲਕੁਲ ਸਹੀ ਹੈ ਨਾ। ਜੇ ਕੋਈ ਮਾੜਾ ਮੋਟਾ ਤੁਹਾਨੂੰ ਐਂ ਲੱਗੇ ਨਾ, ਮਾੜਾ ਜਿਹਾ ਆਪਾਂ ਝਾੜ ਸਕਦੇ ਹਾਂ। ਆਹ ਕੱਪੜਾ ਨਹੀਂ ਆਪਣਾ ਐਂ ਹੋਣਾ ਚਾਹੀਦਾ। ਜੇ ਆਪਣਾ ਆਹ ਕੱਪੜਾ ਐਂ ਹੋਊ ਤਾਂ ਫਿਰ ਇੱਥੇ ਜਦੋਂ ਤਰਪਾਈ ਕਰਾਂਗੇ ਵਲ ਪੈਣਗੇ, ਠੀਕ ਆ। ਤੇ ਬਾਕੀ ਜਿਹੜੇ ਲੇਡੀਜ ਪਲਾਜੋ ਹੁੰਦੇ ਆ ਉਹਨਾਂ ਦੇ ਖਾਸ ਕਰਕੇ, ਜਾਂ ਜਿਹੜੇ ਕੱਪੜੇ ਆਉਣ ਜਾਣ ਵਾਲੇ ਹੁੰਦੇ ਆ, ਉਹਨਾਂ ਦੇ ਲਾਜ਼ਮੀ ਤਰਪਾਈ ਕਰਿਆ ਕਰੋ, ਸਿਉਣ ਨਾ ਮਾਰਿਆ ਕਰੋ, ਭਾਵੇਂ ਕੋਈ ਭੈਣ ਮੇਰੀ ਵੀਡੀਓ ਦੇਖਦੀ ਹੈ ਭਾਵੇਂ ਭਰਾ, ਠੀਕ ਆ। ਜਿੰਨੀ ਆਪਾਂ ਕੰਮ ਦੇ ਵਿੱਚ ਸਫਾਈ ਦਿੰਦੇ ਜਾਵਾਂਗੇ, ਉਨਾ ਹੀ ਆਪਣਾ ਕੰਮ ਗਰੋਥ ਕਰੂਗਾ, ਵਧੂਗਾ, ਠੀਕ ਆ ਜੀ। ਬਾਕੀ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ, ਵਾਰ-ਵਾਰ ਬੇਨਤੀ ਕਰਦਾ ਹੁੰਦਾ ਵੀ ਘੱਟੋ ਘੱਟ ਵੀ 10 ਦਿਨ ਕੱਪੜੇ ਪਹਿਲਾਂ ਦਿਆ ਕਰੋ ਤਾਂ ਕਿ ਟਾਈਮ ਸਿਰ ਬਣ ਸਕਣ। ਤੇ ਤੁਸੀਂ ਮੌਕੇ ਦੀ ਮੌਕੇ ਫੜਾਉਣੇ ਹੋ, ਫਿਰ ਗੱਲ ਜੀ ਨਹੀਂ ਬਣਦੀ, ਤੁਹਾਨੂੰ ਆਪ ਨੂੰ ਨਾ ਤਸੱਲੀ ਜੀ ਨਹੀਂ ਹੁੰਦੀ। ਤਾਂ ਘੱਟੋ ਘੱਟ 10 ਦਿਨ ਪਹਿਲਾਂ ਦਿਆ ਕਰੋ। ਤੇ ਬਾਕੀ ਮੈਂ ਦੁਬਾਰੇ ਫਿਰ ਬੇਨਤੀ ਕਰਦਾ ਵੀ ਜਿਵੇਂ ਦੀਵਾਲੀ ਨੇੜੇ ਆ, ਜਿਹੜੀਆਂ ਭੈਣਾਂ ਨੇ ਫੋਨ ਤੇ ਆਰਡਰ ਦੇਣੇ ਆ, ਉਹ ਕਿਰਪਾ ਕਰਕੇ ਥੋੜ੍ਹਾ ਜਲਦੀ ਦੇ ਦਿਓ ਤਾਂ ਕਿ ਟਾਈਮ ਸਿਰ ਬਣ ਸਕਣ। ਫਿਰ ਭੀੜ ਬਹੁਤ ਜ਼ਿਆਦਾ ਹੋ ਜਾਊਗੀ, ਫਿਰ ਤਾਂ ਫੋਨ ਵੀ ਨਹੀਂ ਚੱਕਿਆ ਜਾਣਾ, ਠੀਕ ਆ ਜੀ। ਬਾਕੀ ਅੱਜ ਵਾਲੇ ਪਲਾਜੋ ਤੁਹਾਨੂੰ ਜੇ ਸਮਝ ਲੱਗੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ, ਨਹੀਂ ਲੱਗੀ ਤਾਂ ਵੀ ਦੱਸਿਓ। ਤੇ ਜਿਹੜੀਆਂ ਭੈਣਾਂ ਦੇ ਪਲਾਜੋ ਉੱਪਰ ਨੂੰ ਚੜ੍ਹਦੇ ਜਾਂ ਝੋਲੀ ਨਹੀਂ ਖੜਦੀ ਜਾਂ ਲਾਸਟਿਕ ਪਾਉਣ ਦਾ ਨਹੀਂ ਹਿਸਾਬ ਕਿਤਾਬ, ਤਾਂ WhatsApp ਤੇ ਬੋਲ ਕੇ ਭੇਜ ਸਕਦੇ ਹੋ, ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ 'ਚ ਕਮੈਂਟ ਵੀ ਕਰ ਸਕਦੇ ਹੋ। ਬਾਕੀ ਜੇ ਕਿਸੇ ਭੈਣ ਨੇ ਕੋਈ ਸਿਲਾਈ ਮਸ਼ੀਨ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਜਾਂ ਕੋਈ ਕੈਂਚੀ ਬਾਰੇ ਪੁੱਛਣਾ, ਉਹ ਵੀ WhatsApp ਤੇ ਮੈਨੂੰ ਮੈਸੇਜ ਛੱਡ ਦਿਆ ਕਰੋ ਤਾਂ ਕਿ ਤੁਹਾਡਾ ਹੀ WhatsApp ਤੇ ਹੱਲ ਹੋ ਜਾਊਗਾ, ਠੀਕ ਹੈ ਜੀ। ਬਾਕੀ ਜੇ ਕੋਈ ਚੀਜ਼ ਰਹਿ ਜਾਂਦੀ ਆ ਤਾਂ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।